ਹੈਲੋ, ਸਤਿ ਸ੍ਰੀ ਅਕਾਲ। ਮੈਂ Mandeep_sidhu boutique Mansa ਤੋਂ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਆਪਣੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਸਕੇ। ਆਪਣੀ ਜਦੋਂ ਤੁਸੀਂ ਵੀਡੀਓ ਵੇਖ ਲੈਣੀ, ਤੁਸੀਂ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਚਾਹੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਜਾਂ ਨਹੀਂ ਵੀ ਲੱਗਦੀ, ਕਿਸ ਤਰ੍ਹਾਂ ਦੇ ਤੁਹਾਨੂੰ ਸੂਟ ਚਾਹੀਦੇ ਨੇਗੇ, ਕਿਸ ਤਰ੍ਹਾਂ ਦਾ ਤੁਹਾਨੂੰ ਇਹ ਸੂਟ ਲੱਗਿਆ, ਆਪਾਂ ਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੋ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਕਾਟਨ ਦੇ ਸਟੱਫ ਤੇ ਸਾਰੇ ਸੂਟ ਦਿਖਾਵਾਂਗੇ। ਤੁਸੀਂ ਉਹਨਾਂ ਦਾ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਤੁਸੀਂ WhatsApp ਤੇ ਮੈਸੇਜ ਕਰਕੇ ਆਪਣੇ ਸੂਟ ਤੁਸੀਂ ਘਰ ਬੈਠੇ ਆਰਡਰ ਕਰਕੇ ਆਪਾਂ ਤੋਂ ਮੰਗਵਾ ਸਕਦੇ ਹੋ। ਤੇ ਪਲੀਜ਼ ਕਈ ਭੈਣਾਂ ਕਹਿ ਦਿੰਦੀਆਂ ਨੇਗੀਆਂ ਵੀ ਆਪਣੀ ਵੀ ਮਤਲਬ ਆਰਡਰ ਵੀ ਸ਼ਿਪਿੰਗ ਨਾਲ ਨਹੀਂ, ਸੌਰੀ, ਵੀ ਪੇਮੈਂਟ ਘਰ ਦੇ ਪਾਰਸਲ ਆਉਣ ਤੇ ਫਿਰ ਦਿੱਤੀ ਜਾਵੇਗੀ। ਨਹੀਂ ਜੀ, ਇਸ ਤਰ੍ਹਾਂ ਨਹੀਂ ਹੋਊਗਾ। ਤੁਸੀਂ ਪਹਿਲਾਂ ਸਾਨੂੰ ਪੇਮੈਂਟ ਕਰੋਗੇ, ਅਸੀਂ ਤੁਹਾਡੇ ਸੂਟ ਫਿਰ ਘਰ ਤੱਕ ਪਹੁੰਚਾਵਾਂਗੇ। ਇਹੋ ਜਿਹੀ ਕੋਈ ਵੀ ਗੱਲ ਨਹੀਂ ਹੋਵੇਗੀ ਵੀ ਜਿਹੜਾ ਤੁਹਾਡੇ ਤੋਂ ਅਸੀਂ ਪੇਮੈਂਟ ਲੈ ਕੇ ਤੁਹਾਡਾ ਸੂਟ ਨਾ ਪਹੁੰਚਾਵਾਂਗੇ। ਇਹ ਸਾਡੀ ਜ਼ਿੰਮੇਵਾਰੀ ਹੋਵੇਗੀ ਅਸੀਂ ਤੁਹਾਨੂੰ ਸੂਟ ਤੁਹਾਡੇ ਘਰ ਤੱਕ ਪਹੁੰਚਾਉਣ ਦੀ। ਤੇ ਜਿਹੜੀਆਂ ਭੈਣਾਂ ਕੋਲੇ ਕੋਈ ਮੇਰੇ ਸੂਟ ਗਏ ਨੇ, ਉਹਨਾਂ ਭੈਣਾਂ ਨੂੰ ਪਤਾ ਹੈਗਾ ਵੀ ਹਾਂ ਕਿਸ ਤਰ੍ਹਾਂ ਦਾ ਕੱਪੜਾ ਗਾ, ਕਿਸ ਤਰ੍ਹਾਂ ਦੇ ਆਪਾਂ ਸੂਟ ਪਹੁੰਚਾਉਣੇ ਆਗੇ। ਹਰੇਕ ਨੂੰ ਤੁਸੀਂ ਪੁੱਛ, ਮਤਲਬ ਜਦੋਂ ਘਰ ਤੱਕ ਕੱਪੜਾ ਜਾਂਦਾ ਗਾ, ਉਦੋਂ ਆਪਾਂ ਨੂੰ ਹਰੇਕ ਨੂੰ ਪਤਾ ਲੱਗ ਜਾਂਦਾ ਵੀ ਹਾਂ ਬਾਕੀ ਕਿਹੋ ਜਿਹਾ ਕੱਪੜਾ ਗਾ। ਆਪਾਂ ਕੋਲੇ ਹਰੇਕ ਦੇਖੋ ਮੋਹਰ ਵਾਲਾ ਕੱਪੜਾ ਹੋਊਗਾ, ਕੋਈ ਵੀ ਆਪਾਂ ਦੇਖੋ ਮੋਹਰ ਤੋਂ ਬਗੈਰ ਕੱਪੜਾ ਨਹੀਂ ਲਵਾਂਗੇ। ਆਹ ਦੇਖੋ, ਇਸ ਤਰ੍ਹਾਂ ਦੀ ਇਹਦੇ ਉੱਪਰ ਮੋਹਰ ਲੱਗੀ ਹੋਈ ਹੈ ਕੱਪੜੇ ਤੇ, ਠੀਕ ਆ। ਇਹ ਤੁਸੀਂ ਪ੍ਰਿੰਟਿੰਗ ਦੇਖ ਲਓ। ਆਹ ਦੇਖੋ ਤੁਸੀਂ, ਇਹ ਜਿਹੜਾ ਸੂਟ ਹੈਗਾ ਬਲੈਕ ਕਲਰ ਦਾ ਸੂਟ ਆ। ਬਲੈਕ ਕਲਰ ਦੇ ਵਿੱਚ ਇਸ ਤਰ੍ਹਾਂ ਦਾ ਇਹਦਾ ਹੁੰਬੀਆਂ ਦਾ ਪ੍ਰਿੰਟ ਬਣਿਆ ਹੋਇਆ ਹੈਗਾ। ਜਿਹੜੀ ਵੀ ਮੇਰੀ ਭੈਣ ਨੂੰ ਚਾਹੀਦਾ ਹੈਗਾ, ਇਹ ਆਪਣੇ ਕੋਲੇ ਦੋ ਸੂਟ ਹੀ ਰਹਿ ਗਏ, ਉਦੋਂ ਪਹਿਲਾਂ ਸਟਾਕ ਇਹ ਚਲਿਆ ਗਿਆ। ਇਹ ਫੋਟੋਆਂ ਪਵਾ ਲਈਆਂ ਸੀਗੀਆਂ ਮੇਰੇ ਭੈਣਾਂ ਨੇ ਕਈਆਂ ਨੇ ਉਧਰ, ਤਾਂ ਕਰਕੇ ਚਲਿਆ ਗਿਆ। ਇਹ ਦੋ ਸੂਟ ਹੀ ਰਹਿ ਗਏ। ਇਸ ਤਰ੍ਹਾਂ ਦਾ ਇਹ ਸੂਟ ਹੈ, ਇਹਦੀ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ। ਜਿਹਨੇ ਮੇਰੀ ਭੈਣ ਨੇ ਸੂਟ ਇਹ ਲੈਣਾ ਗਾ, ਬਹੁਤ ਜ਼ਿਆਦਾ ਹੀ ਸੋਹਣਾ ਸੂਟ ਬਣਿਆ ਹੋਇਆ ਹੈਗਾ। ਜੇ ਤੁਸੀਂ ਨੇ ਦੇਖੋ ਇਹ ਇਦਾਂ ਹੀ ਆਲ ਓਵਰ ਸੂਟ ਲੈਣਾ ਤਾਂ ਇਹ 650 ਦੀ ਰੇਂਜ ਵਿੱਚ ਪਵੇਗਾ, ਸ਼ਿਪਿੰਗ ਵਿੱਚ। ਆਪਾਂ ਐਕਸਟਰਾ ਸ਼ਿਪਿੰਗ ਕਿਸੇ ਤੋਂ ਨਹੀਂ ਵੀ ਨਵਾਂ ਲਵਾਂਗੇ, ਇਹਦੇ ਵਿੱਚ ਹੀ ਆਪਣੀ ਸ਼ਿਪਿੰਗ ਹੈ, ਐਕਸਟਰਾ ਸ਼ਿਪਿੰਗ ਨਹੀਂ ਹੈਗੀ। ਜੇ ਕਿਸੇ ਨੇ ਮੈਚਿੰਗ ਲੈਣਾ, ਜਿਵੇਂ ਬਲੈਕ ਸਲਵਾਰ ਨਾਲ ਲੈਣਾਗਾ ਕਿਸੇ ਵੀ ਮੇਰੀ ਭੈਣ ਨੇ, ਉਹਦੇ ਨਾਲ ਆਪਾਂ ਤੁਸੀਂ ਜੇ ਕੋਈ ਵਰਕ ਕਰਵਾ ਕੇ ਲੈਣਾਗਾ, ਉਹ ਤੁਹਾਨੂੰ ਆਪਾਂ ਨੂੰ ਪੈਸੇ ਚਾਰਜਸ ਅਲੱਗ ਲੱਗ ਜਾਣਗੇ। ਤਾਂ ਕਰਕੇ ਤੁਸੀਂ ਦੇਖ ਸਕਦੇ ਹੋ, ਇਹ ਤੁਹਾਨੂੰ 650 ਦੀ ਰੇਂਜ ਵਿੱਚ ਪਵੇਗਾ, ਸ਼ਿਪਿੰਗ ਵਿੱਚ। ਐਕਸਟਰਾ ਸ਼ਿਪਿੰਗ ਆਪਾਂ ਤੁਹਾਡੇ ਤੋਂ ਕੋਈ ਵੀ ਨਹੀਂ ਲਵਾਂਗੇ। ਇਹ ਸੀ ਆਪਣਾ ਪਹਿਲਾ ਸੂਟ। ਆਪਾਂ ਦੇਖੋ ਤੁਸੀਂ, ਹੁਣ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਆਪਣਾ ਅਗਲਾ ਸੂਟ। ਇਹ ਵੀ ਬਲੈਕ ਦੇ ਵਿੱਚ ਪ੍ਰਿੰਟਿੰਗ ਬਣੀ ਹੋਈ ਹੈ। ਇਹਦੇ ਉੱਪਰ ਵੀ ਆ ਦੇਖੋ ਤੁਸੀਂ, ਇਸ ਤਰ੍ਹਾਂ ਦੀ ਮੋਹਰ ਲੱਗੀ ਹੋਈ ਹੈ, ਮੋਹਰ ਵਾਲਾ ਕੱਪੜਾ ਗਾ, ਕੋਈ ਵੀ ਬਿਨ ਮੋਹਰ ਤੋਂ ਕੱਪੜਾ ਨਹੀਂ ਹੈਗਾ। ਤੁਸੀਂ ਇਹਦੀ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ। ਇਹਦੀ ਵੀ ਪ੍ਰਿੰਟਿੰਗ ਬਹੁਤ ਜ਼ਿਆਦਾ ਹੀ ਸੋਹਣੀ ਬਣੀ ਹੋਈ ਹੈ, ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਆ। ਇਹ ਵੀ ਤੁਹਾਨੂੰ 650 ਦੀ ਰੇਂਜ ਵਿੱਚ ਸੂਟ ਰਹਿਣ ਵਾਲਾ ਗਾ। ਜਿਹੜੀ ਵੀ ਮੇਰੀ ਭੈਣ ਨੂੰ ਚਾਹੀਦਾ ਸੂਟ, ਜਲਦੀ ਤੋਂ ਜਲਦੀ ਦੇਖੋ ਆਰਡਰ ਦੇ ਦਿਓ, ਸਕਰੀਨਸ਼ਾਟ ਲੈ ਕੇ ਤੁਸੀਂ ਸੂਟ ਆਪਣੇ ਘਰ ਬੈਠੇ ਮੰਗਵਾ ਸਕਦੇ ਹੋ। ਪਲੀਜ਼ ਤੁਸੀਂ ਜਦੋਂ ਤੁਸੀਂ ਵੀਡੀਓ ਵੇਖਦੇ ਹੋਗੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਆਪਣੇ ਨਾ ਸਬਸਕ੍ਰਾਈਬ ਥੋੜੇ ਜਿਹੇ ਰਹਿ ਗਏ, ਦੇਖੋ ਹੋਣ ਵਾਲੇ, 1000 ਹੋਣ ਵਾਲੇ ਨੇ, ਕੰਪਲੀਟ ਹੋ ਜਾਣਗੇ। ਉਹ ਵੀ ਆਪਣੀ ਤੁਹਾਡੀ ਮਿਹਰਬਾਨੀ ਨਾਲ, ਤੁਹਾਡੇ ਸਦਕਾ ਹੀ ਹੋਣਗੇ। ਜੇ ਤੁਸੀਂ ਦੇਖਦੇ ਹੋ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਅੱਗੇ ਆਪਣੀ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ, ਕਿਸੇ ਨੂੰ ਜ਼ਰੂਰ ਮੌਕਾ ਦਿਆ ਕਰੋ ਵੀ ਹਾਂ, ਜੇ ਕੋਈ ਅਗਲਾ ਆਪਣਾ ਕੰਮ ਤੋਰਦਾ ਜਾਂ ਚਲਾਉਂਦਾ ਗਾ, ਕੋਈ ਅਗਲਾ ਅੱਗੇ ਵਧ ਰਿਹਾ ਹੈਗਾ। ਆਪਣੀਆਂ ਭੈਣਾਂ ਦੀ ਸਪੋਰਟ ਹੁੰਦੀ ਹੈ, ਭੈਣਾਂ ਆਪਾਂ ਇੱਕ ਦੂਜੀ ਨੂੰ ਸਪੋਰਟ ਕਰਾਂਗੇ ਤਾਂ ਕਰਕੇ ਆਪਾਂ ਭੈਣਾਂ ਸਾਰੀਆਂ ਅੱਗੇ ਵਧ ਸਕਾਂਗੀਆਂ। ਤੇ ਆਹ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦਾ ਇਹ ਸੂਟ ਆ, ਬਹੁਤ ਜ਼ਿਆਦਾ ਸੂਟ ਆ ਆਪਣੀ, ਚੈੱਕ ਕਰ ਸਕਦੇ ਹੋ। ਇਹ ਵੀ ਆਪਾਂ ਤੁਹਾਨੂੰ 650 ਦੀ ਰੇਂਜ ਵਿੱਚ ਰਹੇਗਾ ਸੂਟ, ਠੀਕ ਹੈ। ਇਹ ਸੀਗਾ ਆਪਣਾ। ਆਹ ਦੇਖੋ, ਹੁਣ ਆਪਾਂ ਤੁਹਾਨੂੰ ਦਿਖਾਉਣੇ, ਇਹ ਆ ਗਏ ਆਪਣੇ ਬੁੱਕ ਵਾਲੇ ਪੀਸ, ਬੁੱਕ ਵਾਲੇ ਸੂਟ ਨੇ ਇਹ ਸਾਰੇ, ਕਾਟਨ ਦੇ ਦੁਪੱਟੇ ਨਾਲ ਨੇਗੇ ਸਾਰੇ ਸੂਟ। ਬਹੁਤ ਜ਼ਿਆਦਾ ਜਿਹੜੀ ਕਾਟਨ ਵਧੀਆ ਵਾਲੀ ਕਾਟਨ ਹੁੰਦੀ ਹੈਗੀ, ਵਧੀਆ ਵਾਲਾ ਪ੍ਰੀਮੀਅਮ ਕੱਪੜਾ ਵਧੀਆ ਹੁੰਦਾ, ਉਹ ਵਾਲਾ ਇਹ ਸੂਟ ਆ। ਇਸ ਤਰ੍ਹਾਂ ਦਾ ਤੁਸੀਂ ਚੈੱਕ ਕਰ ਸਕਦੇ ਹੋ। ਇਹਦੀ ਸ਼ਰਟ ਹੈਗੀ ਇਸ ਤਰ੍ਹਾਂ ਦੀ, ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਆ, ਚੈੱਕ ਕਰ ਲਓ। ਐਵੇਂ ਦੀ ਇਹਦੇ ਨਾਲ ਬਾਟਮ ਰੱਖੀ ਗਈ ਹੈ। ਇਹਦੇ ਨਾਲ ਤੁਸੀਂ ਦੁਪੱਟਾ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਦੁਪੱਟਾ ਬਣਿਆ ਹੋਇਆ ਹੈਗਾ। ਆ ਦੇਖੋ, ਇਸ ਤਰ੍ਹਾਂ ਦੀ ਇਹਦੇ ਦੁਪੱਟੇ ਵਿੱਚ ਪ੍ਰਿੰਟਿੰਗ ਬਣੀ ਹੋਈ ਹੈ, ਬਹੁਤ ਜ਼ਿਆਦਾ ਸੋਹਣਾ ਇਹਦਾ ਦੁਪੱਟਾ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਤੁਹਾਨੂੰ ਫੋਟੋ ਦਿਖਾ ਦਾਂਗੇ, ਫੋਟੋ ਤੇ ਲਾ ਦਾਂਗੇ। ਆ ਦੇਖੋ, ਇਸ ਤਰ੍ਹਾਂ ਦੀ ਇਹਦੀ ਡਿਜ਼ਾਈਨਿੰਗ ਬਣੇਗੀ ਫੋਟੋ ਤੋਂ। ਤੁਹਾਨੂੰ ਕੰਪਲੀਟ ਦੀਂਹਦਾ ਹੋਊਗਾ। ਇਸ ਤਰ੍ਹਾਂ ਦੀ ਨਾ ਇਹਦੀ ਡਿਜ਼ਾਈਨਿੰਗ ਬਣੇਗੀ। ਇਸ ਤਰ੍ਹਾਂ ਦਾ ਇਹ ਸੂਟ ਆ, ਜਿਹੜਾ ਤੁਹਾਨੂੰ ਫੋਟੋ ਦੇ ਵਿੱਚ ਕਲਰ ਦੀਂਹਦਾ, ਸੇਮ ਕਲਰ ਆ ਸੂਟ ਦਾ, ਕੋਈ ਵੀ ਇਹਦੇ ਵਿੱਚ ਫਰਕ ਨਹੀਂ ਹੈਗਾ। ਇਸ ਤਰ੍ਹਾਂ ਦਾ ਇਹ ਸੂਟ ਬਹੁਤ ਸੋਹਣਾ ਤਿਆਰ ਹੋਵੇਗਾ। ਇਹ ਤੁਹਾਨੂੰ ਦੇਖੋ 950 ਦੀ ਰੇਂਜ ਵਿੱਚ ਪਵੇਗਾ, ਸ਼ਿਪਿੰਗ ਵਿੱਚ ਹੋਵੇਗੀ, ਸ਼ਿਪਿੰਗ ਆਪਾਂ ਐਕਸਟਰਾ ਕਿਸੇ ਤੋਂ ਨਹੀਂ ਲਵਾਂਗੇ। ਇਹ ਤੁਹਾਨੂੰ ਆਪਾਂ ਲੋਹੜੀ ਦੇ ਦੇਖੋ ਵਧੀਆ ਸਪੈਸ਼ਲ ਆਫਰ ਦੇ ਰਹੇ ਹਾਂ। ਜਿਹਨੇ ਵੀ ਮੇਰੀ ਭੈਣ ਨੇ ਸੂਟ ਲੈਣੇ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਲਓ। ਸਕਰੀਨਸ਼ਾਟ ਲੈ ਕੇ ਤੁਸੀਂ ਸੂਟ ਆਪਣੇ ਘਰ ਬੈਠੇ ਮੰਗਵਾ ਸਕਦੇ ਹੋ। ਇੱਕ ਕਾਟਨ ਦਾ ਵਧੀਆ ਵਾਲਾ ਕੱਪੜਾ ਹੈਗਾ, ਇਹ ਨਹੀਂ ਹੈਗਾ ਵੀ ਇੱਕ ਆਕੜੀ ਜਿਹੀ ਕਾਟਨ ਹੁੰਦੀ, ਉਹ ਨਹੀਂ ਹੈਗਾ। ਬਹੁਤ ਜ਼ਿਆਦਾ ਸੋਹਣਾ ਦੇਖੋ, ਪਿਆਰਾ ਜਿਹਾ ਕਲਰ ਆ। ਜਿਹਨੂੰ ਵੀ ਮੇਰੀ ਭੈਣ ਨੂੰ ਚਾਹੀਦਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲਓ ਤੇ ਸਕਰੀਨਸ਼ਾਟ ਲੈ ਕੇ ਸੂਟ ਆਪਣੇ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਆਹ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਤੁਹਾਨੂੰ ਦਿਖਾਉਣੇ ਹੁਣ ਅਗਲਾ ਸੂਟ। ਇਹ ਵੀ ਆਪਣੇ ਕੋਲੇ ਦੇਖੋ ਸਾਰੇ ਬੁੱਕ ਵਾਲੇ ਨੇ, ਜਿਹੜਾ ਆਪਾਂ ਤੁਹਾਨੂੰ ਦਿਖਾਈ ਜਾਂਦੇ ਆ ਸੂਟ, ਤਿੰਨੇ ਸੂਟ ਇਹ ਬੁੱਕ ਵਾਲੇ ਸੂਟ ਨੇ। ਆਹ ਦੇਖੋ ਤੁਸੀਂ, ਇਹਦਾ ਕਲਰ ਵੀ ਬਹੁਤ ਜ਼ਿਆਦਾ ਹੀ ਸੋਹਣਾ ਗਾ, ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਇਹਦਾ ਸੋਹਣਾ ਕਲਰ ਆ ਸੂਟ ਦਾ, ਇਸ ਤਰ੍ਹਾਂ ਦਾ ਪੀਚ ਜਾਂ ਨਾ ਗਾਜਰੀ ਜਿਹਾ ਸ਼ੇਡ। ਇਹਦੀ ਇਸ ਤਰ੍ਹਾਂ ਦੀ ਬਾਟਮ ਆ, ਚੈੱਕ ਕਰ ਲਓ, ਇਸ ਤਰ੍ਹਾਂ ਦੀ ਇਹਦੇ ਨਾਲ ਬਾਟਮ ਆ। ਇਹਦੇ ਨਾਲ ਵੀ ਇਸ ਤਰ੍ਹਾਂ ਦਾ ਕਾਟਨ ਦਾ ਦੁਪੱਟਾ ਰੱਖਿਆ ਗਿਆ ਹੈਗਾ, ਬਹੁਤ ਜ਼ਿਆਦਾ ਸੋਹਣਾ। ਇਹ ਇਸ ਤਰ੍ਹਾਂ ਦਾ ਇਹਦਾ ਡਿਜ਼ਾਈਨਿੰਗ ਬਣੀ ਹੋਈ ਹੈ, ਤੁਹਾਨੂੰ ਕਲੀਅਰ ਆਉਂਦੀ ਹੋਵੇਗੀ। ਆਪਾਂ ਤੁਹਾਨੂੰ ਪਿੱਕ ਦਿਖਾ ਦਿੰਦੇ ਆ। ਇਸ ਤਰ੍ਹਾਂ ਦੀ ਇਹਦੀ ਪਿੱਕ ਆ ਜਿਹੜੀ ਨਾ, ਇਸ ਤਰ੍ਹਾਂ ਦਾ ਇਹ ਸਟਿਚਿੰਗ ਹੋ ਕੇ ਇਸ ਤਰ੍ਹਾਂ ਦਾ ਲੱਗੂਗਾ, ਤਿਆਰ ਹੋ ਕੇ, ਰੈਡੀ ਹੋ ਕੇ। ਇਹ ਵੀ ਤੁਹਾਨੂੰ 950 ਦੀ ਰੇਂਜ ਵਿੱਚ ਪਵੇਗਾ। ਜਿਹੜੀ ਵੀ ਮੇਰੀ ਭੈਣ ਨੂੰ ਸੂਟ ਚਾਹੀਦਾ, ਦੇਖੋ ਮਤਲਬ ਲਿਮਟਿਡ ਜਿਹਾ ਮਾਲ ਆਪਣੇ ਕੋਲ, ਜਿਹਨੂੰ ਚਾਹੀਦਾ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਲਓ ਤੇ ਸਕਰੀਨਸ਼ਾਟ ਲੈ ਕੇ ਪੇਮੈਂਟ ਪਾ ਕੇ ਆਪਣਾ ਸੂਟ ਤੁਸੀਂ ਘਰ ਬੈਠੇ ਆਰਡਰ ਕਰ ਸਕਦੇ ਹੋ। ਆਪਾਂ ਤੁਹਾਨੂੰ ਦਿਖਾਉਣੇ ਹੈਗੇ ਆਹ ਤੀਸਰਾ ਸੂਟ। ਇਹ ਇਸ ਤਰ੍ਹਾਂ ਦਾ ਤੀਸਰਾ ਸੂਟ ਆ, ਇਹ ਵੀ ਦੁਪੱਟੇ ਨਾਲ ਹੀ ਆ, ਕਾਟਨ ਦੇ ਨਾਲ। ਆ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, ਇਹ ਵੀ ਇਸ ਤਰ੍ਹਾਂ ਦੀ ਇਹ ਪ੍ਰਿੰਟਿੰਗ ਬਣੀ ਹੋਈ ਹੈ।
ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ। ਇਹ ਸ਼ਰਟ ਹੈ ਇਹਦੀ ਇਸ ਤਰ੍ਹਾਂ ਦੀ ਬਲੈਕ, ਸੌਰੀ, ਯੈਲੋ ਜੀ। ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਆ, ਬਹੁਤ ਜ਼ਿਆਦਾ ਸੋਹਣੀ ਇਸ ਤਰ੍ਹਾਂ ਦੀ ਇਹਦੇ ਨਾਲ ਬਾਟਮ ਰੱਖੀ ਗਈ ਹੈ ਤੇ ਇਹਦੇ ਨਾਲ ਇਸ ਤਰ੍ਹਾਂ ਦਾ ਡਬਲ ਸ਼ੇਡ ਦਾ ਦੋ ਤਰ੍ਹਾਂ ਦਾ ਬਾਰਡਰ ਵਾਲਾ ਦੁਪੱਟਾ ਹੈਗਾ। ਕਾਟਨ ਦਾ ਸੂਟ ਆ। ਜਿਹੜੀ ਵੀ ਮੇਰੀ ਭੈਣ ਨੂੰ ਚਾਹੀਦਾ, ਜਿਹੜੀ ਮੇਰੀ ਭੈਣ ਪੇਮੈਂਟ ਪਹਿਲਾਂ ਕਰ ਦੇਗੀ, ਆਪਣਾ ਆਰਡਰ ਬੁੱਕ ਕਰਵਾ ਲਿਓ। ਇਸ ਤਰ੍ਹਾਂ ਦੀ ਇਹਦੇ ਦੇਖੋ ਤੁਸੀਂ, ਆ ਵੀ ਤੁਹਾਨੂੰ ਦਿਖਾ ਦਿੰਦੇ ਆਂਗੇ। ਇਹਦੀ ਜਿਹੜੀ ਤੁਹਾਨੂੰ ਪਿੱਕ ਦਿਖਾਈ ਆਪਾਂ, ਐਵੇਂ ਦਾ ਇਹ ਤਿਆਰ ਹੋ ਜਾਊਗਾ। ਐਵੇਂ ਦੀ ਸਾਰੀ ਪ੍ਰਿੰਟਿੰਗ ਬਣੀ ਹੋਈ ਹੈ ਸੂਟ ਦੀ, ਦੁਪੱਟੇ ਦੀ, ਸਾਰੀ ਇਹਦੇ ਵਿੱਚ ਕਲੀਅਰ ਦਿਖਾਈ ਗਈ ਹੈ ਫੋਟੋ ਦੇ ਵਿੱਚ। ਜਿਹੜੀ ਵੀ ਮੇਰੀ ਭੈਣ ਨੂੰ ਚਾਹੀਦਾ ਸੂਟ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲਓ। ਸਕਰੀਨਸ਼ਾਟ ਲੈ ਕੇ ਤੁਸੀਂ ਸੂਟ ਆਪਣੇ ਘਰ ਬੈਠੇ ਮੰਗਵਾ ਸਕਦੇ ਹੋ। 950 ਦੀ ਰੇਂਜ ਵਿੱਚ ਪਲੀਜ਼ ਇਹ ਸੂਟ ਪਵੇਗਾ ਮੇਰੇ ਭੈਣੋ। ਜਿਹਨੂੰ ਵੀ ਚਾਹੀਦਾ, ਜਲਦੀ ਤੋਂ ਜਲਦੀ ਇੱਕ ਵਾਰ ਤੁਸੀਂ ਜ਼ਰੂਰ ਹਰੇਕ ਨੂੰ ਮੌਕਾ ਦਿਓ। ਤੁਸੀਂ ਸੂਟ ਲੈ ਕੇ ਵੇਖੋ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਵੀ ਆਪਣੇ ਸੂਟ ਕਿਸ ਤਰ੍ਹਾਂ ਦੇ ਹੁੰਦੇ ਨੇਗੇ। ਤੁਸੀਂ ਆਪਣੇ ਸਕਰੀਨਸ਼ਾਟ ਲੈ ਕੇ ਸੂਟ ਮੰਗਵਾ ਲਓ। ਆਪਾਂ ਤੁਹਾਨੂੰ ਬੋਲਦੇ ਹੁਣ ਆਪਣਾ ਮੋਬਾਈਲ ਨੰਬਰ 7719667811, 7719667811। ਇਹਦੇ ਉੱਪਰ ਤੁਸੀਂ ਆਪਣਾ WhatsApp ਤੇ ਮੈਸੇਜ ਕਰਕੇ ਆਪਣਾ ਤੇ ਸੂਟ ਤੁਸੀਂ ਆਪਣਾ ਲੈ ਸਕਦੇ ਹੋਗੇ। ਇਹ ਸੀਗੇ ਆਪਣੇ ਅੱਜ ਵਾਲੇ ਸੂਟ, ਜੋ ਕਿ ਆਪਾਂ ਤੁਹਾਨੂੰ ਰੱਖੜੀਆਂ ਤੇ ਮੇਰੀਆਂ ਭੈਣਾਂ ਨੂੰ ਅੱਜ ਦਿਖਾਏ ਨੇ ਸੋਹਣੇ ਸੋਹਣੇ ਸੂਟ। ਆਪਾਂ ਕੋਈ ਹੋਰ ਵੀਡੀਓ ਨਾਲ ਹੋਰ ਤਰ੍ਹਾਂ ਦੇ ਸੂਟ ਲੈ ਕੇ ਆਵਾਂਗੇ। ਤੁਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਆਰਡਰ ਕਰ ਲਓ। ਜੇ ਕਿਸੇ ਨੇ ਵਰਕ ਵਾਲੇ ਸੂਟ ਕਰਵਾਉਣੇ, ਤੁਸੀਂ ਉਹ ਵੀ ਸਾਡੇ ਤੋਂ ਕਰਵਾ ਸਕਦੇ ਹੋ। ਸਾਥੋਂ ਪਿੱਕਾਂ ਮੰਗਵਾ ਸਕਦੇ ਹੋ ਵਰਕ ਦੀਆਂ। ਅਸੀਂ।